ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਹੁਣੇ-ਹੁਣੇ ਇੱਕ ਪੱਤਰ ਜਾਰੀ ਹੋਇਆ। ਪੱਤਰ ਜਾਰੀ ਇਹ ਕੋਈ ਸਿੱਖਿਆ ਵਿਭਾਗ ਵੱਲੋਂ ਜਾਰੀ ਨਹੀਂ ਹੋਇਆ ਜਾਂ ਕੋਈ ਹਾਈ ਕੋਰਟ ਜਾਂ ਸੁਪਰੀਮ ਕੋਰਟ ਵੱਲੋਂ ਜਾਰੀ ਨਹੀਂ ਹੋਇਆ। ਇੱਕ ਨਿੱਜੀ ਸਕੂਲ ਦੇ ਪ੍ਰਿੰਸੀਪਲ ਵੱਲੋਂ ਇੱਕ ਪੱਤਰ ਜਾਰੀ ਕੀਤਾ ਜੀ ਪੇ ਫਿਕਸੇਸ਼ਨ ਨੂੰ ਲੈ ਕੇ, ਠੀਕ ਹੈ ਜੀ। ਸੋ ਬਹੁਤ ਅਹਿਮ ਜਾਣਕਾਰੀ ਹੈ, ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ, ਕਿਰਪਾ ਕਰਕੇ ਇਸ ਪੱਤਰ ਨੂੰ ਸ਼ੇਅਰ ਨਾ ਕਰੋ। ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਕੇ ਇਸ ਪੱਤਰ ਨੂੰ ਸ਼ੇਅਰ ਨਾ ਕਰੋ, ਆਪਣੇ ਤੱਕ ਸੀਮਿਤ ਰੱਖੋ, ਠੀਕ ਹੈ ਜੀ। ਤੇ ਇਹਦੀਆਂ ਜਿਹੜੀਆਂ ਪੇ ਫਿਕਸੇਸ਼ਨ ਵਗੈਰਾ ਹੋਈਆਂ ਨੇ, ਉਹ ਤਕਰੀਬਨ ਜੇ ਇਸ ਦੇ ਅਕੋਰਡਿੰਗ ਕਰਦੇ ਹਾਂ ਦੋਸਤੋ, ਪੱਤਰ ਦੇ ਅਕੋਰਡਿੰਗ, ਤਾਂ ਆਪਾਂ ਨੂੰ ਤਕਰੀਬਨ ਤਕਰੀਬਨ ਜੇ ਗੱਲ ਕਰੀਏ ਦੋਸਤੋ, 8 ਲੱਖ ਦੇ ਕਰੀਬ ਰਿਕਵਰੀ ਬਣਦੀ ਹੈ, ਠੀਕ ਹੈ ਜੀ, ਜੋ ਕਿ ਬਹੁਤ ਵੱਡੀ ਰਕਮ ਹੈ। ਤੇ ਕਦੇ ਵੀ ਜਿਵੇਂ ਕਹਦੇ ਵੀ 3704 ਕੇਡਰ ਦੇ ਅਧਿਆਪਕ ਨਹੀਂ ਚਾਹੁਣਗੇ ਕਿ ਉਹਨਾਂ ਨੂੰ ਏਡੀ ਵੱਡੀ ਰਿਕਵਰੀ ਪਵੇ। ਸੋ ਪੱਤਰ ਕੀ ਹੈ, ਉਹ ਆਪਾਂ ਪੜ੍ਹ ਲੈਂਦੇ ਹਾਂ। ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਵਾਰ-ਵਾਰ ਕਹਿ ਰਿਹਾ, ਪੱਤਰ ਨੂੰ ਸ਼ੇਅਰ ਨਾ ਕਰੋ, ਠੀਕ ਹੈ ਜੀ। ਇਹ ਇੱਕ ਨਿੱਜੀ ਸਕੂਲ ਵੱਲੋਂ ਜਿਹੜੀ ਉਹ ਪੇ ਫਿਕਸ ਕੀਤੀ ਗਈ ਹੈ, ਕਿਸੇ ਡਿਪਾਰਟਮੈਂਟ ਵੱਲੋਂ, ਕਿਸੇ ਡੀਡੀਓ ਵੱਲੋਂ ਜਾਂ ਕਿਸੇ ਡੀਓ ਵੱਲੋਂ ਨਹੀਂ ਹੋਈ, ਠੀਕ ਹੈ ਜੀ। ਸੋ ਇਸ ਕਰਕੇ ਇਸ ਪੱਤਰ ਨੂੰ ਸ਼ੇਅਰ ਨਾ ਕੀਤਾ ਜਾਵੇ। ਵੀਡੀਓ ਆਪਾਂ ਜਿਹੜੀ ਪੇ ਫਿਕਸ ਕੀਤੀ ਹੋਈ ਹੈ, ਕਿਵੇਂ ਬਣਦੀ ਹੈ, ਕਿੰਨੀ ਬਣੂਗੀ, ਉਹ ਆਪਾਂ ਇੱਕ ਡੇਟਾ ਤਿਆਰ ਕਰ ਰੱਖਿਆ ਦੋਸਤੋ। ਕਿਸੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲ ਕਰ ਲਾਂਗੇ। ਪਰ ਫਿਲਹਾਲ ਮੇਰਾ ਇੱਕੋ ਇੱਕ ਮਕਸਦ ਸੀ ਤੁਹਾਨੂੰ ਇਹ ਦੱਸਣ ਦਾ ਕਿ ਇਸ ਪੱਤਰ ਨੂੰ ਸ਼ੇਅਰ ਨਾ ਕਰੋ, ਕਿਉਂਕਿ ਇਸ ਪੱਤਰ ਦੇ ਅਕੋਰਡਿੰਗ ਜੇ ਕਿਹੜੀ ਤਨਖਾਹ ਬਣਾਈ ਹੈ ਦੋਸਤੋ, ਠੀਕ ਹੈ ਜੀ, ਤਾਂ ਉਹ ਜਿਵੇਂ ਕਹਿ ਦਈਏ ਵੀ ਅਧਿਆਪਕ ਦੇ ਹੱਕਾਂ ਦੇ ਵਿੱਚ ਨਹੀਂ ਹੈ, ਕਿਉਂਕਿ ਇਹਦੇ ਵਿੱਚ ਕਿਹਾ ਗਿਆ, ਠੀਕ ਹੈ ਜੀ, 26/2/21 ਤੋਂ ਜਿਹੜੀ ਪੇ ਬਣੂਗੀ, ਠੀਕ ਹੈ ਜੀ ਦੋਸਤੋ, ਉਹ ਬੇਸਿਕ ਜਿਹੜੀ ਆ 10,300 ਬਣੂਗੀ। ਉਸ ਤੋਂ ਬਾਅਦ IR ਜਿਹੜਾ 5% ਦੇ ਕੇ 10,815 ਰੁਪਏ ਤੁਹਾਡੀ ਪੇ ਬਣਦੀ ਹੈ। ਤੇ ਉਹ ਪੇ ਬਣਦੀ ਕਿਵੇਂ? ਦੇਖੋ, ਕਰਮਚਾਰੀ ਨੂੰ ਪੇ ਬੈਂਡ 10,300, 34,800, 5000 ਗ੍ਰੇਡ ਪੇ ਵਿੱਚ ਫਿਕਸ ਕੀਤਾ ਗਿਆ ਤੇ ਪੰਜਾਬ ਸਰਕਾਰ ਵਿੱਤ ਦੇ ਨੋਟੀਫਿਕੇਸ਼ਨ ਨੰਬਰ ਪਰਖ ਕਾਲ ਸਮੇਂ ਦੌਰਾਨ ਪੇ ਬੈਂਡ ਦੀ ਘੱਟੋ ਘੱਟ ਮੁੱਢਲੀ ਤਨਖਾਹ 10,300 ਬਿਨਾਂ ਕਿਸੇ ਹੋਰ ਭੱਤਿਆਂ ਦੇ ਮਿਲਣਯੋਗ ਹੋਵੇ। ਤਾਂ ਦੋਸਤੋ, ਤੁਸੀਂ ਮੋਟਾ-ਮੋਟਾ ਲਾ ਲਓ ਕਿ ਤੁਹਾਨੂੰ ਜਿਹੜੀ ਪੇ ਮਿਲਣੀ ਹੈ ਲਗਾਤਾਰ 3 ਸਾਲ ਬਿਨਾਂ ਕਿਸੇ ਭੱਤਿਆਂ ਦੇ, ਉਹ 10,300 ਬਣੂਗੀ, ਠੀਕ ਹੈ ਜੀ। ਸੋ 10,300 ਨੂੰ ਉਹਦੇ ਵਿੱਚ ਦੋਸਤੋ NPS deduction ਵੀ ਆ ਗਈ, GIS ਵੀ ਆ ਗਿਆ ਤੇ ਟੈਕਸ ਵੀ ਆ ਗਿਆ, ਠੀਕ ਹੈ ਜੀ। ਤਾਂ ਉਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਤਕਰੀਬਨ ਮੋਟਾ-ਮੋਟਾ ਜੇਕਰ ਹਿਸਾਬ ਲਾਈਏ ਤਾਂ ਆਪਾਂ 9700 ਰੁਪਈਆ ਇਹਦੇ ਵਿੱਚ ਦੋਸਤੋ ਹਜੇ 9700 ਰੁਪਈਆ ਦਾ ਕਰੀਬ ਬਣਦਾ, ਠੀਕ ਹੈ ਜੀ। ਤਾਂ ਇਹਨੂੰ ਫਿਰ ਆਪਾਂ ਮਹੀਨੇ ਵਾਰ ਵੀ ਆਪਾਂ ਕੱਢਾਂਗੇ, 12 ਨਾਲ ਗੁਣਾ ਕਰਕੇ 1 ਸਾਲ ਦੀ ਬਣਾਵਾਂਗੇ, ਫਿਰ ਉਸ ਤੋਂ ਬਾਅਦ 3 ਸਾਲ ਦੀ ਬਣਾਵਾਂਗੇ। ਉਹ ਸਾਰਾ ਆਪਾਂ ਆਪਦੇ ਕੋਲ ਕੀਤਾ ਹੋਇਆ।
ਉਹ ਕਿਸੇ ਹੋਰ ਵੀਡੀਓ 'ਚ ਆਪਾਂ ਕਰਾਂਗੇ। ਫਿਲਹਾਲ ਮੈਂ ਤੁਹਾਨੂੰ ਮੋਟਾ-ਮੋਟਾ ਦੱਸ ਦਿੰਦਾ ਵੀ ਇਸ ਤਰ੍ਹਾਂ ਦੀ ਜਿਹੜੀ ਇਸ ਫਿਕਸੇਸ਼ਨ ਹੈ, ਇਹਨੂੰ ਸਰਕੂਲਰ ਨਾ ਕੀਤਾ ਜਾਵੇ। ਇਸ ਦੇ ਅਕੋਰਡਿੰਗ ਤਾਂ ਬਹੁਤ ਵੱਡੀ ਜਿਹੜੀ ਸੰਖਿਆ ਦੇ ਵਿੱਚ ਰਿਕਵਰੀ 3 7,96,000 ਤੋਂ ਪਲੱਸ ਜਿਹੜੀ ਰਿਕਵਰੀ ਉਹ ਬਣਦੀ ਹੈ, ਕਿਉਂਕਿ ਮੈਂ ਡੇਟਾ ਐਨਲਾਈਜ਼ ਕਰ ਚੁੱਕਿਆ ਸਾਰਾ ਕੱਢ ਕੇ, ਆਪਣੇ ਐਕਸਪਰਟ ਦੇ ਨਾਲ ਸਲਾਹ ਕਰਕੇ, ਹੈ ਨਾ, ਉਹਨਾਂ ਤੋਂ ਪੁੱਛ ਕੇ। ਤਾਂ ਇਹ ਤੁਹਾਡੇ ਅਧਿਆਪਕ ਦੇ ਹੱਕਾਂ ਵਿੱਚ ਨਹੀਂ ਹੈ। ਕਿਰਪਾ ਕਰਕੇ ਇਸ ਨੂੰ ਸਾਂਝਾ ਨਾ ਕੀਤਾ ਜਾਵੇ। ਹਾਂ, ਜਿਹੜੀ ਇਹ ਵੀਡੀਓ ਮੈਂ ਆਪ ਸਾਂਝੀ ਕਰ ਰਿਹਾ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਵੀਡੀਓ ਦੇ ਨਾਲ ਤੁਹਾਨੂੰ ਇੱਕ ਥੋੜ੍ਹਾ ਜਿਹਾ ਹਿੰਟ ਮਿਲ ਜੂਗਾ ਕਿ ਸਾਡੇ ਨਾਲ ਜੇਕਰ ਅਸੀਂ 10,300 ਦੇ ਅਕੋਰਡਿੰਗ ਬਣਾਵਾਂਗੇ, ਠੀਕ ਹੈ ਜੀ, ਅਤੇ ਜਾਂ ਉਸ ਤੋਂ ਬਾਅਦ 45,400 ਦੇ ਨਾਲ ਬਣੂਗੀ, ਤਾਂ ਉਸ ਦੇ ਅਕੋਰਡਿੰਗ ਜਿਹੜਾ ਹੈਗਾ ਸਾਨੂੰ ਤਕਰੀਬਨ ਕਿੰਨੀ ਰਿਕਵਰੀ ਪੈ ਸਕਦੀ ਹੈ। ਸੋ ਇਸ ਕਰਕੇ ਤੁਸੀਂ ਆਪਣੇ ਆਪ ਡਿਪਾਰਟਮੈਂਟ ਨੂੰ ਇਹ ਸ਼ੋਅ ਨਾ ਕਰੋ ਕਿ ਸਾਨੂੰ ਇਸ ਤਰ੍ਹਾਂ ਦੀ ਜਿਹੜੀ ਸੈਲਰੀ ਬਣਾ ਕੇ ਦਿਓ, ਕਿਉਂਕਿ ਮੈਂ ਜਿਸ ਤਰ੍ਹਾਂ ਐਕਸਪਰਟ ਤੋਂ ਪੁੱਛਿਆ ਸੀ ਤਾਂ ਉਹ ਦੱਸਣ 'ਤੇ ਆਇਆ ਵੀ ਜਦੋਂ ਵੀ ਜਿਹੜੀ ਪੇ ਫਿਕਸੇਸ਼ਨ ਦੇ ਅਕੋਰਡਿੰਗ ਪਹਿਲਾਂ ਤਨਖਾਹ ਮਿਲ ਰਹੀ ਹੈ, ਵਿਭਾਗ ਜਾਂ ਉਹਦੇ ਰੂਲਾਂ ਦੇ ਅਕੋਰਡਿੰਗ ਉਹਨੂੰ ਘੱਟ ਨਹੀਂ ਕੀਤਾ ਜਾ ਸਕਦਾ। ਜੇਕਰ ਜੇ ਸੋਚਿਆ ਜਾਵੇ ਤਾਂ ਤੁਹਾਨੂੰ 35,400 ਮਿਲੀ ਹੈ ਤਾਂ 35,400 ਤੋਂ ਘੱਟ ਨਹੀਂ ਸਕਦੀ। ਤਾਂ ਮੇਰੀ ਇੱਕੋ ਇੱਕ ਸੁਝਾਅ ਹੈ, ਜਿਹੜੇ ਵੀ ਹਲੇ ਫਿਕਸੇਸ਼ਨ ਨੂੰ ਸੰਬੰਧਿਤ, ਕਿਰਪਾ ਕਰਕੇ ਕੋਈ ਇਸ ਤਰ੍ਹਾਂ ਦਾ ਨਾ ਕਰੋ, ਵਿਭਾਗ ਨੂੰ ਆਪਣਾ ਕੰਮ ਕਰ ਲੈਣ ਦਿਓ, ਠੀਕ ਹੈ ਜੀ। ਉਹਦੇ ਅਕੋਰਡਿੰਗ ਜਿਹੜੀ ਫਿਕਸੇਸ਼ਨ ਹੁੰਦੀ ਹੈ, ਉਹ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਹੋ ਕੇ ਆਉਂਦੀ ਹੈ, ਕਿਉਂਕਿ ਜੇ 10,300 ਦੇ ਅਕੋਰਡਿੰਗ ਬਣਦੀ ਹੈ ਤਾਂ ਤੁਹਾਨੂੰ ਰਿਕਵਰੀ ਪੈ ਸਕਦੀ ਹੈ, ਠੀਕ ਹੈ ਜੀ। ਪਰ ਇਹਦਾ ਮਤਲਬ ਇਹ ਹੋ ਸਕਦਾ ਵੀ ਜੇਕਰ ਤੁਹਾਨੂੰ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ 35,400 ਮਿਲੀ ਹੈ, ਉਨੀ ਐਕਸੈਪਟ ਕਰ ਲਈ ਜਾਵੇ। ਐਕਸੈਪਟ ਕਰਨ ਤੋਂ ਬਾਅਦ ਜਦੋਂ ਤੁਹਾਡਾ ਪ੍ਰੋਬੇਸ਼ਨ ਕਲੀਅਰ ਹੁੰਦਾ, ਉਸ ਤੋਂ ਬਾਅਦ ਛੇਵਾਂ ਪੇ ਕਮਿਸ਼ਨ ਲਾਗੂ ਕਰਾ ਲਿਆ ਜਾਵੇ, ਠੀਕ ਹੈ ਜੀ। ਇੱਕ ਤਰੀਕਾ ਇਹ ਹੈ ਅਤੇ ਦੂਸਰਾ ਜਿਹੜਾ ਹੈਗਾ ਫਿਕਸੇਸ਼ਨ ਨੂੰ ਲੈ ਕੇ, ਜਿਸ ਤਰ੍ਹਾਂ ਪਹਿਲੇ 3 ਮਹੀਨੇ ਪੰਜਵੇਂ ਪੇ ਕਮਿਸ਼ਨ ਦੇ ਅਕੋਰਡਿੰਗ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ 1 ਜੁਲਾਈ 2021 ਤੋਂ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿੰਨੀ ਬਣਦੀ ਹੈ ਉਸ ਦੇ ਹਿਸਾਬ ਨਾਲ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਜਿਹੜਾ ਪ੍ਰੋਬੇਸ਼ਨ ਤੋਂ ਬਾਅਦ ਜਿੰਨੇ ਭੱਤੇ ਆ, ਤਾਂ ਇਸ ਤਰ੍ਹਾਂ ਕਰਕੇ ਜਿਹੜੀ ਉਹ ਪੇ ਫਿਕਸੇਸ਼ਨ ਕੀਤੀ ਜਾ ਸਕਦੀ ਹੈ। ਪਰ ਕਿਰਪਾ ਕਰਕੇ ਆਪਣੇ ਵੱਲੋਂ ਜਾਂ ਕਿਸੇ ਹੋਰ ਵੱਲੋਂ ਫਿਕਸੇਸ਼ਨ ਨਾ ਕਰਾਓ। ਇਹ ਕਿਸੇ ਐਕਸਪਰਟ ਤੋਂ ਹੀ ਜਿਹੜੀ ਤੁਸੀਂ ਉਹ, ਜਿੰਨਾ ਚਿਰ OFFICIAL letter ਨਹੀਂ ਆਉਂਦਾ, ਓਨਾ ਟਾਈਮ ਤੁਸੀਂ ਕੁਛ ਨਾ ਕਰੋ। ਦੂਸਰਾ, ਆਪਾਂ ਮੋਟਾ ਮੋਟਾ ਹੀ ਹਦਾਇਤਾਂ ਹੀ ਪੜ੍ਹਾਂਗੇ, ਬਾਹਲੀ ਵੀਡੀਓ ਲੰਮੀ ਨਹੀਂ ਕਰਦੇ। ਸਿਰਫ ਮੇਰਾ ਇੱਕੋ ਇੱਕ ਮਕਸਦ ਸੀ ਕਿ ਆਪਾਂ ਜਦੋਂ ਮੈਂ ਐਕਸਪਰਟ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇੱਕੋ ਰਾਏ ਦਿੱਤੀ ਕਿ ਇਸ ਨੂੰ ਜ਼ਿਆਦਾ ਜਨਰਲਾਈਜ਼ ਨਾ ਕੀਤਾ ਜਾਵੇ, ਕਿਉਂਕਿ ਜੇ ਇਸ ਦੇ ਅਕੋਰਡਿੰਗ ਤੁਹਾਡੀ ਪੇ ਫਿਕਸ ਹੁੰਦੀ ਹੈ ਤਾਂ ਤੁਹਾਨੂੰ ਰਿਕਵਰੀ ਪਊਗੀ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਦੂਸਰਾ ਸਟੈਪ ਹੈ, ਪੰਜਾਬ ਸਰਕਾਰ ਵਿੱਤ ਵਿਭਾਗ ਦੇ ਨੋਟੀਫਿਕੇਸ਼ਨ ਨੰਬਰ 9/1/21, ਉਸ ਤੋਂ ਬਾਅਦ ਮਿਤੀ 5/7/21 ਰਾਹੀਂ ਪੰਜਾਬ ਸਰਕਾਰ ਦੇ ਛੇਵੇਂ ਤਨਖਾਹ ਕਮਿਸ਼ਨ ਨੂੰ ਲਾਗੂ ਕਰਦੇ ਹੋਏ ਕਰਮਚਾਰੀ ਦੀ ਤਨਖਾਹ ਚੱਲ ਰਹੇ 3 ਸਾਲ ਦੇ ਪਰਖ ਕਾਲ ਸਮੇਂ ਦੌਰਾਨ ਨਿਮਨਲਿਖਤ ਅਨੁਸਾਰ ਫਿਕਸ ਕੀਤੀ ਜਾਂਦੀ ਹੈ। ਇਹਦੇ ਵਿੱਚ ਉਹੀ ਦਿੱਤਾ ਦੋਸਤੋ, 1/7/21 ਤੋਂ 25/2/24 ਤੱਕ ਜਦੋਂ ਆਪਣਾ ਪ੍ਰੋਬੇਸ਼ਨ ਕਲੀਅਰ ਹੁੰਦਾ, ਭਾਵ ਪਹਿਲੇ 3 ਮਹੀਨੇ ਜਿਹੜੀ ਉਹ ਪੰਜਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਕੀਤੀ ਹੈ ਇਹਦੇ ਵਿੱਚ, ਹਾਲਾਂਕਿ ਉਸ ਤੋਂ ਬਾਅਦ ਕੀਤੀ ਨਹੀਂ ਗਈ, ਸਿਰਫ ਇਹ 'ਚ ਦੱਸ ਜ਼ਰੂਰ ਦਿੱਤਾ ਗਿਆ।
1/7/21 ਤੋਂ ਤੇ ਜਦੋਂ ਤੱਕ ਪ੍ਰੋਬੇਸ਼ਨ ਕਲੀਅਰ ਹੁੰਦਾ, ਉਦੋਂ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਬਣਾਤੀ, ਠੀਕ ਹੈ ਜੀ। ਸੋ ਉਹਦੀ ਬੇਸਿਕ ਜਿਹੜੀ ਆਪਾਂ ਨੂੰ 35,400 ਮਿਲਦੀ ਹੈ। ਇਸੇ ਤਰ੍ਹਾਂ ਹੀ ਲਾਸਟ ਦੇ ਉੱਪਰ ਫੇਰ ਜਿਹੜਾ ਉਹਦੀ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ 10,815 ਹੀ ਜਿਹੜੀ ਉਹ ਬਣਾਈ ਗਈ ਹੈ। ਹਾਲਾਂਕਿ ਇਹਦੇ ਵਿੱਚ ਬਕਾਇਦਾ ਲਿਖ ਵੀ ਦਿੱਤਾ ਗਿਆ, ਠੀਕ ਹੈ ਜੀ। ਸੋ ਬਾਅਦ ਦੇ ਵਿੱਚ ਮੈਂ ਤੁਹਾਨੂੰ ਇੱਕ ਜਿਹੜਾ ਤੀਸਰਾ ਸਟੈਪ ਆਪਣਾ, ਕਰਮਚਾਰੀ ਦਾ 3 ਸਾਲ ਦਾ ਪਰਖ ਸਮਾਂ ਪਾਰ ਹੋਣ ਉਪਰੰਤ ਮਿਤੀ 26/2/24 ਤੋਂ ਨਿਮਨਲਿਖਤ ਅਨੁਸਾਰ ਪੰਜਾਬ ਸਰਕਾਰ ਦਾ ਛੇਵਾਂ ਤਨਖਾਹ ਕਮਿਸ਼ਨ ਲਾਗੂ ਕੀਤਾ ਗਿਆ। ਪੰਜਾਬ ਸਰਕਾਰ ਵਿੱਤ ਦੇ ਨੰਬਰ ਦੇ ਅਨੁਸਾਰ 20/9/21 ਦੇ ਅਨੁਸਾਰ ਕਰਮਚਾਰੀ ਨੂੰ ਮਾਸਟਰ ਕਾਡਰ ਦੇ ਪੰਜਵੇਂ ਤਨਖਾਹ ਪੇ ਬੈਂਡ 10,300, 34,800 ਤੇ 5000 ਗ੍ਰੇਡ ਪੇ ਦੀ ਮੁੱਢਲੀ ਤਨਖਾਹ ਇਹਨਾਂ ਨੇ ਫਿਕਸ ਕਰਤੀ ਦੋਸਤੋ। ਜਿਸ ਤਰ੍ਹਾਂ 18,450 ਪਲੱਸ ਜਿਹੜਾ ਉਸ ਤੋਂ ਬਾਅਦ ਡੀਏ, ਠੀਕ ਹੈ ਜੀ, ਉਸ ਤੋਂ 58, ਤਾਂ ਆਪਾਂ ਕੁੱਲ ਮਿਲਾ ਕੇ 45,194 ਜੋ ਕਿ ਛੇਵੇਂ ਤਨਖਾਹ ਕਮਿਸ਼ਨ ਦੇ ਮਾਸਟਰ ਕਾਡਰ ਦੇ ਲੈਵਲ 10 ਦੇ ਅਨੁਸਾਰ ਬਣਦੀ ਹੈ। ਪਰ ਉਸ ਤੋਂ ਬਾਅਦ ਇਹਦਾ ਲੈਵਲ 7 ਕਰਕੇ 45,400 ਫਿਕਸ ਕੀਤੀ ਜਾਂਦੀ ਹੈ। ਤਾਂ ਭਾਵ ਜੇ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਤੁਹਾਡੀ ਬੇਸਿਕ ਬਣਦੀ ਹੈ ਦੋਸਤੋ, ਉਹ 45,400 ਬਣਦੀ ਹੈ। ਚੌਥੇ ਸਾਲ ਦੇ ਵਿੱਚ ਜਾ ਕੇ ਤੁਹਾਡਾ 3% ਜਿਹੜਾ ਇੰਕਰੀਮੈਂਟ ਲੱਗਦਾ। ਭਾਵ ਜੇਕਰ ਸਿੱਧੀ ਸਿੱਧੀ ਗੱਲ ਕਰੀਏ ਤਾਂ 46,800 ਜਿਹੜੀ ਉਹ ਤੁਹਾਡੀ ਚੌਥੇ ਸਾਲ ਦੇ ਵਿੱਚ ਪੇ ਬਣਦੀ ਹੈ। ਜਿਹੜੀ ਇਸ ਟਾਈਮ ਤੁਹਾਡੀ ਹੁਣ ਤਨਖਾਹ ਚੱਲ ਰਹੀ ਹੈ ਦੋਸਤੋ, ਉਹ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ 46,800 ਚੱਲ ਰਹੀ ਹੈ, ਪਲੱਸ ਤੁਹਾਡਾ ਇੰਕਰੀਮੈਂਟ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਸਾਲਾਨਾ ਤਰੱਕੀ ਲਾ ਕੇ ਹੀ ਜਿਹੜਾ 46,800 ਕੀਤਾ ਗਿਆ। ਸੋ ਜਿੱਥੋਂ ਤੱਕ ਉਹ ਉਮੀਦ ਕਰਦਾ ਤੁਹਾਨੂੰ ਜ਼ਿਆਦਾ ਮੈਨੂੰ ਪਤਾ, ਕਿਉਂਕਿ ਮੈਂ ਘੱਟੋ ਘੱਟ ਇਸ ਨੂੰ ਪੱਤਰ ਨੂੰ 4 ਤੋਂ 5 ਵਾਰੀ ਪੜ੍ਹਿਆ ਦੋਸਤੋ, ਫਿਰ ਕਿਤੇ ਜਾ ਕੇ ਥੋੜ੍ਹਾ ਬਹੁਤ ਜਿਹੜਾ ਸਮਝ ਲੱਗੀ ਹੈ। ਪਰ ਇਸ ਕਰਕੇ ਮੈਨੂੰ ਜਿੱਥੋਂ ਤੱਕ ਮੇਰੀ ਤਾਂ ਇਹੀ ਰਾਏ ਹੈ, ਠੀਕ ਹੈ ਜੀ, ਚਾਹੇ ਛੋਟਾ ਭਰਾ ਸਮਝ ਕੇ ਕਰ ਲਓ, ਚਾਹੇ ਵੱਡਾ ਭਰਾ ਸਮਝ ਕੇ, ਅਤੇ ਉਹ ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਨਾ ਕਰੋ ਹਜੇ ਫਿਲਹਾਲ। ਇਸ ਵੀਡੀਓ ਨੂੰ ਦੇਖ ਲਓ, ਵੀਡੀਓ ਨੂੰ ਦੇਖ ਕੇ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਜੇਕਰ ਇਸ ਦੇ ਅਕੋਰਡਿੰਗ 10,300 ਦੇ ਅਕੋਰਡਿੰਗ ਬਣਦੀ ਹੈ, ਠੀਕ ਹੈ ਜੀ, ਅਤੇ ਪੰਜ ਛੇਵਾਂ ਪੇ ਸਕੇਲ ਤੁਹਾਡਾ ਪ੍ਰੋਬੇਸ਼ਨ ਤੋਂ ਬਾਅਦ ਜਾ ਕੇ ਲਾਗੂ ਹੁੰਦਾ ਤਾਂ ਤੁਹਾਨੂੰ ਰਿਕਵਰੀ ਪਊਗੀ। ਜੇਕਰ ਪੰਜਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਪਹਿਲੇ 3 ਮਹੀਨੇ ਤੁਹਾਨੂੰ 10,300 ਮਿਲਦਾ ਤਾਂ ਉਸ ਤੋਂ ਬਾਅਦ 1 ਜੁਲਾਈ 2021 ਤੋਂ ਤੁਹਾਡੇ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਬਣਦੀ ਹੈ, ਫਿਰ ਤੁਹਾਡੀ ਰਿਕਵਰੀ ਨਹੀਂ ਬਣਦੀ, ਠੀਕ ਹੈ ਜੀ। ਸੋ ਕਿਰਪਾ ਕਰਕੇ ਇਹ OFFICIAL ਲੈਟਰ ਨਹੀਂ ਹੈ, ਸਿਰਫ ਇੱਕ ਕਰਮਚਾਰੀ ਵੱਲੋਂ ਜਾਂ ਭਾਵ ਇੱਕ ਪ੍ਰਿੰਸੀਪਲ ਵੱਲੋਂ ਤਿਆਰ ਕੀਤਾ ਗਿਆ। ਜਿੰਨਾ ਚਿਰ OFFICIAL ਲੈਟਰ ਨਹੀਂ ਆਉਂਦਾ, ਠੀਕ ਹੈ ਜੀ, ਯੂਨੀਅਨ ਕਿਰਪਾ ਕਰਕੇ ਇਸ ਵੱਲ ਖਾਸ ਧਿਆਨ ਦਿਓ, ਕਿਉਂਕਿ ਇਸ ਦੇ ਅਕੋਰਡਿੰਗ ਤਾਂ ਜਿਹੜੀ ਹੈਗੀ ਉਹ ਰਿਕਵਰੀ ਬਹੁਤ ਪੈ ਸਕਦੀ ਹੈ। ਸੋ ਜ਼ਿਆਦਾ ਆਪਾਂ ਇਸ ਬਾਰੇ ਕੁਛ ਨਹੀਂ ਕਹਿੰਦੇ ਦੋਸਤੋ, ਕਿਉਂਕਿ ਬਸ ਇੱਕੋ ਇੱਕ ਰਾਏ ਹੈ ਤੁਹਾਨੂੰ, ਸਬਰ ਕਰੋ, ਕਾਹਲੀ ਨਾ ਕਰੋ, ਠੀਕ ਹੈ। ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਕਲੀਅਰ ਹੋ ਕੇ ਆ ਜਾਊਗਾ, ਕਿੰਨੀ ਤੁਹਾਨੂੰ ਪਹਿਲੇ 3 ਮਹੀਨੇ ਕਿੰਨੀ ਬਣੂਗੀ, ਉਸ ਤੋਂ ਬਾਅਦ 1 ਜੁਲਾਈ 2021 ਤੋਂ ਬਾਅਦ ਜਾਂ ਪ੍ਰੋਬੇਸ਼ਨ ਹੋਣ ਤੱਕ ਕਿੰਨੀ ਬਣੂਗੀ ਅਤੇ ਪ੍ਰੋਬੇਸ਼ਨ ਤੋਂ ਬਾਅਦ ਤੁਹਾਨੂੰ ਕਿੰਨੀ ਦਿੱਤੀ ਜਾਊਗੀ। ਸਿੰਪਲ ਜਿਹਾ ਤਰੀਕਾ ਹੈ, ਠੀਕ ਹੈ ਜੀ।
ਜਿਸ ਤਰ੍ਹਾਂ ਕਹਿੰਦੇ ਆ, ਠੀਕ ਹੈ ਜੀ, ਇੱਕ ਤਰ੍ਹਾਂ ਤੁਸੀਂ ਇਹਨੂੰ ਤਸੱਲੀ ਬਖਸ਼ ਛੱਡ ਦਿਓ, ਆਪਣੇ ਐਕਸਪਰਟ 'ਤੇ ਛੱਡ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਜਿਹੜੀ ਜੇ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਧੱਕਾ ਹੋ ਰਿਹਾ, ਰਿਕਵਰੀ ਹੋ ਰਹੀ ਹੈ, ਠੀਕ ਹੈ ਜੀ, ਉਸ ਤੋਂ ਬਾਅਦ ਹੀ ਜਿਹੜੀ ਕੋਈ ਗੱਲ ਨਿਕਲ ਕੇ ਆ ਸਕਦੀ ਹੈ। ਤੁਸੀਂ ਦੇਖਿਆ ਹੋਣਾ ਕਿ ਫਿਲਹਾਲ ਜਿਹੜੇ ਯੂਨੀਅਨ ਦੇ ਨੁਮਾਇੰਦੇ ਨੇ ਜਾਂ ਹੋਰ ਵੱਡੇ ਕਰਮਚਾਰੀ ਆ, ਉਹ ਫਿਲਹਾਲ ਚੁੱਪ ਬੈਠੇ ਆ, ਕਿਉਂਕਿ ਉਹ ਦੇਖ ਰਹੇ ਆ ਵੀ ਪੇ ਫਿਕਸ ਹੋ ਕਿਸ ਤਰ੍ਹਾਂ ਰਹੀ ਹੈ, ਠੀਕ ਹੈ ਜੀ। ਸੋ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਇਸ ਕਰਕੇ ਭੈਣ ਭਰਾਵਾਂ ਨੂੰ ਦੁਬਾਰਾ ਫਿਰ ਬੇਨਤੀ ਹੈ, ਪੱਤਰ ਨੂੰ ਜਾਰੀ ਨਾ ਕਰੋ, ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਓ ਤਾਂ ਕਿ ਹੋਰ ਭੈਣ ਭਰਾ ਇਹਨੂੰ ਅੱਗੇ ਤੱਕ ਨਾ ਪਹੁੰਚਾ ਦੇਣ, ਕਿ ਇਹ ਨਾ ਹੋਵੇ ਕਿ ਵਿਭਾਗ ਤੁਹਾਨੂੰ ਇਸ ਦੇ ਅਕੋਰਡਿੰਗ ਹੀ ਤੁਹਾਡੀ ਤਨਖਾਹ ਫਿਕਸ ਕਰ ਦੇ ਅਤੇ ਉਸ ਤੋਂ ਬਾਅਦ ਤੁਸੀਂ ਰਿਕਵਰੀ ਦੇ ਚੱਕਰਾਂ 'ਚ ਤੁਰੇ ਫਿਰੋ ਅਤੇ ਉਹ ਤੋਂ ਬਾਅਦ ਧਰਨੇ ਮੁਜ਼ਾਹਰੇ ਫਿਰ ਤੋਂ ਸ਼ੁਰੂ ਹੋ ਜਾਣ ਕਿ ਸਾਡੀ ਰਿਕਵਰੀ ਨਾ ਹੋਵੇ, ਠੀਕ ਹੈ ਜੀ। ਸੋ ਐਕਸਪਰਟ 'ਤੇ ਛੱਡ ਦਿਓ, ਠੀਕ ਹੈ ਜੀ। ਕਿਰਪਾ ਕਰਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਕੁਛ ਜਾਣਨ ਨੂੰ ਜਾਂ ਹੋਰ ਭੈਣ ਭਰਾਵਾਂ ਨੂੰ ਪਤਾ ਲੱਗ ਜੇ, ਠੀਕ ਹੈ ਜੀ। ਸੋ ਬਾਕੀ ਜਿਹੜੀ ਪੇ ਫਿਕਸੇਸ਼ਨ ਹੈ, ਇਹਦੇ ਅਕੋਰਡਿੰਗ ਜਾਂ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਉਹ ਆਪਾਂ ਮੋਟਾ ਮੋਟਾ ਖਰੜਾ ਤਿਆਰ ਕਰ ਲਿਆ। ਜੇ ਭੈਣ ਭਰਾਵਾਂ ਦੇ ਕਮੈਂਟ ਆਏ ਵੀ ਸਾਨੂੰ ਮੋਟਾ ਮੋਟਾ ਦੱਸੋ, ਤਾਂ ਉਹ ਬਕਾਇਦਾ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਸਾਰੀ ਦੱਸ ਦੇਵਾਂਗੇ, 10,300 ਦੇ ਅਨੁਸਾਰ ਕਿੰਨੀ ਬਣੂਗੀ, ਉਸ ਤੋਂ ਬਾਅਦ ਜੇਕਰ ਤੁਹਾਡੇ 'ਤੇ ਛੇਵਾਂ ਪੇ ਕਮਿਸ਼ਨ 1 ਜੁਲਾਈ ਤੋਂ ਲਾਗੂ ਹੁੰਦਾ, ਉਹਦੇ ਅਕੋਰਡਿੰਗ ਕਿੰਨੀ ਬਣੂਗੀ, ਫਿਰ ਪ੍ਰੋਬੇਸ਼ਨ ਤੋਂ ਬਾਅਦ ਕਿੰਨੀ ਬਣੂਗੀ, ਠੀਕ ਹੈ ਜੀ। ਉਹ ਸਾਰਾ ਆਪਾਂ ਡਿਟੇਲ ਤੁਹਾਨੂੰ ਦੇਵਾਂਗੇ। ਫਿਲਹਾਲ ਇਸ ਨੂੰ ਇੱਥੇ ਤੱਕ ਹੀ ਸਾਂਭ ਕੇ ਰੱਖਿਓ ਆਪਦੇ ਤੱਕ, ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੀ ਚੱਲਿਓ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।